ਇੱਕ ਨਾ ਬੰਦਾ ਸੀ, ਉਹਨੇ ਇੱਕ ਗਧਾ ਰੱਖਿਆ ਹੋਇਆ ਸੀ। ਸਿਆਲ ਦਾ ਟਾਈਮ ਸੀ, ਠੰਡ ਬਹੁਤ ਸੀ। ਉਹਨੇ ਗਧੇ ਦੇ ਗਲ 'ਚ ਰੱਸਾ ਪਾਇਆ ਤੇ ਪੌੜੀਆਂ ਚੜ੍ਹਾ ਕੇ ਗਧੇ ਨੂੰ ਛੱਤ ਤੇ ਲੈ ਗਿਆ। ਥੋੜ੍ਹੀ ਦੇਰ ਧੁੱਪ ਸੇਕੀ, ਫਿਰ ਥੱਲੇ ਉਤਰਨ ਲੱਗਿਆ। ਗਧੇ ਦੇ ਰੱਸੇ ਨੂੰ ਹੱਥ ਪਾ ਕੇ ਥੱਲੇ ਲੈ ਕੇ ਜਾਣ ਲੱਗਿਆ, ਗਧਾ ਅੜ ਗਿਆ। ਗਧਾ ਸੀ, ਕਹਿੰਦਾ ਮੈਂ ਨਹੀਂ ਜਾਂਦਾ। ਉਹ ਗਧੇ ਨੂੰ ਫੇਰ ਖਿੱਚੇ ਵੀ ਥੱਲੇ ਚੱਲ, ਗਧਾ ਅੜ ਗਿਆ, ਕਹਿੰਦਾ ਮੈਂ ਇੱਥੇ ਹੀ ਰਹਿਣਾ। ਉਹਨੇ ਦੋ ਤਿੰਨ ਵਾਰੀ ਜ਼ੋਰ ਜਿਹਾ ਮਾਰਿਆ, ਉਹ ਕਹਿੰਦਾ ਚੱਲ ਖੜ੍ਹਾ ਰਹਿਣ ਦੇ, ਆਪੇ ਆ ਜਾਊਗਾ। ਉਹ ਥੱਲੇ ਵਗ ਗਿਆ, ਜਾ ਕੇ ਥੱਲੇ ਕਮਰੇ ਥੱਲੇ ਸੌਂ ਗਿਆ। ਥੋੜ੍ਹੀ ਦੇਰ ਬਾਅਦ ਛੱਤ 'ਚੋਂ ਨਾ ਠੱਕ ਠੱਕ ਦੀ ਆਵਾਜ਼ ਆਈ। ਉਹ ਭੱਜ ਕੇ ਫੇਰ ਤਾਂਹ ਚੜ੍ਹਿਆ, ਤਾਂਹ ਜਾ ਕੇ ਵੇਖਿਆ ਗਧਾ ਨਾ ਲੱਤਾਂ ਮਾਰ ਮਾਰ ਕੇ ਛੱਤ ਨੂੰ ਤੋੜਨ ਲੱਗਿਆ ਹੋਇਆ ਸੀ, ਜਿਹੜੀ ਛੱਤ ਤੇ ਉਹ ਖੜ੍ਹਾ ਸੀ। ਉਹਨੇ ਗਧੇ ਦੇ ਰੱਸੇ ਨੂੰ ਫੇਰ ਹੱਥ ਪਾਇਆ, ਫੇਰ ਖਿੱਚਣ ਲੱਗਿਆ ਵੀ ਚੱਲ ਥੱਲੇ। ਗਧਾ ਫੇਰ ਅੜ ਗਿਆ, ਕਹਿੰਦਾ ਨਾ ਮੈਂ ਤਾਂ ਇੱਥੇ ਰੁਕੂੰ। ਉਹ ਫੇਰ ਖਿੱਚੇ, ਗਧਾ ਫੇਰ ਅੜ ਗਿਆ। ਬਾਈ ਥੱਕ ਹਾਰ ਕੇ ਜ਼ੋਰ ਲਾ ਕੇ ਉਹ ਅੱਕ ਗਿਆ, ਕਹਿੰਦਾ ਆਪੇ ਆ ਜਾਊਗਾ। ਉਹ ਥੱਲੇ ਜਾ ਕੇ ਆਪਦੇ ਕੰਮੀਂ ਧੰਦੀ ਲੱਗ ਗਿਆ। ਥੋੜ੍ਹੀ ਦੇਰ ਬਾਅਦ ਗਧਾ ਫੇਰ ਆਪਦੇ ਕੰਮ ਤੇ ਲੱਗ ਗਿਆ ਭਾਈ, ਲੱਤਾਂ ਮਾਰ ਮਾਰ ਕੇ ਛੱਤ ਤੋੜਨ ਲੱਗਿਆ। ਇੱਕ ਇਹੋ ਜਿਹੀ ਲੱਤ ਵੱਜੀ ਵੀ ਜਿਹੜੀ ਉਹ ਛੱਤ ਸੀ ਉਹ ਟੁੱਟ ਗਈ ਤੇ ਛੱਤ ਦਾੜ ਦੇਣੇ ਥੱਲੇ ਆ ਕੇ ਵੱਜੀ ਤੇ ਉਹ ਛੱਤ ਦੇ ਥੱਲੇ ਗਧਾ ਵੀ ਆ ਗਿਆ, ਗਧਾ ਮਰ ਗਿਆ। ਕਹਾਣੀ ਖਤਮ ਹੋ ਗਈ। ਸਿੱਖਣ ਵਾਲੀ ਗੱਲ ਪਤਾ ਕੀ ਹੈ? ਪਹਿਲੀ ਤਾਂ ਇਹ ਆ ਵੀ ਗਧੇ ਨੂੰ ਨਾ ਕਦੇ ਵੀ, ਕਿਸੇ ਵੀ ਗਧੇ ਨੂੰ ਉੱਚੇ ਮੁਕਾਮ ਤੇ ਨਾ ਲੈ ਕੇ ਜਾਇਓ, ਕਿਉਂਕਿ ਜੇ ਉੱਚੇ ਮੁਕਾਮ ਤੇ ਗਧਾ ਪਹੁੰਚ ਗਿਆ ਤਾਂ ਪਹਿਲਾਂ ਤਾਂ ਉਹ ਆਪਦਾ ਆਪ ਨੁਕਸਾਨ ਕਰੂ, ਦੂਜਾ ਉਹ ਉਹਦਾ ਨੁਕਸਾਨ ਕਰੂ ਜਿਹੜਾ ਇਹਨੂੰ ਉੱਤੇ ਲੈ ਕੇ ਗਿਆ ਸੀ, ਤੀਜਾ ਉਸ ਮੁਕਾਮ ਨੂੰ ਵੀ ਨੁਕਸਾਨ ਪਹੁੰਚਾਊਗਾ ਜਿਹੜੇ ਤੇ ਉਹਨੂੰ ਪਹੁੰਚਾਇਆ ਸੀ। ਤੇ ਇਹ ਗੱਲ।